ਸੋਨੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਲੜਕੀ ਦਾ ਬ੍ਰਦਰ ਹੈ, ਛੋਟੇ ਬ੍ਰਦਰ, ਵੱਡੇ ਬ੍ਰਦਰ?
ਵੱਡਾ ਬ੍ਰਦਰ।
ਵੱਡਾ ਬ੍ਰਦਰ ਹੈ ਸੂਰਜ ਸੋਨੀ। ਇਹਨੂੰ ਸਭ ਤੋਂ ਪਹਿਲਾਂ ਪਤਾ ਲੱਗਿਆ ਸੀਗਾ, ਬੜਾ ਦੌੜਿਆ ਭੱਜਿਆ। ਉਹਦੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਤੋਂ ਦੁਖੀ ਹੋ ਕੇ ਉਹ ਮਰੀ ਹੈ, ਉਹਨਾਂ ਤੇ ਕਾਰਵਾਈ ਦੀ ਮੰਗ ਜ਼ਰੂਰ ਪੂਰਾ ਪਰਿਵਾਰ ਕਰ ਰਿਹਾ ਹੈ। ਆਪਾਂ ਬਿਆਨ ਸੁਣਦੇ ਹਾਂ ਸੂਰਜ ਸੋਨੀ ਦੇ। ਸੋਨੀ ਜੀ, ਕੀ ਗੱਲ ਕੀ ਹੋਈ ਹੈ ਜੀ ਕਿ ਲੜਕੀ ਤੁਹਾਡੀ ਸਿਸਟਰ ਨੂੰ ਜਿਹੜਾ ਕੀ ਹੈ ਆਤਮ ਹੱਤਿਆ ਕਰਨੀ ਪਈ?
ਦੇਖੋ ਜੀ, 7 ਸਾਲ ਹੋ ਗਏ ਵਿਆਹ ਨੂੰ। 6 ਮਹੀਨੇ ਬਾਅਦ ਥੋੜ੍ਹੇ ਬਹੁਤੇ ਝਗੜੇ ਹੋਣੇ ਸ਼ੁਰੂ ਹੋ ਗਏ ਸੀਗੇ। ਪਿਛਲੇ ਮਹੀਨੇ ਦੀ 22 ਤਰੀਕ ਨੂੰ ਵੀ ਇਹਨਾਂ ਦਾ ਝਗੜਾ ਹੋਇਆ ਸੀਗਾ। ਅਸੀਂ ਥਾਣਾ ਵਨ ਦੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਸੀਗੀ, ਠੀਕ ਹੈ। ਉਹਦੇ ਵਿੱਚ ਥਾਣਾ ਵਨ ਐਪਲੀਕੇਸ਼ਨ ਜਦੋਂ ਦਿੱਤੀ ਸੀ ਅਸੀਂ, ਤੇ ਉਦੋਂ ਕਾਰਵਾਈ ਹੋਣ ਦੀ ਬਜਾਏ ਅਸੀਂ ਪੰਚਾਇਤ ਦੇ ਵਿੱਚ ਜਾ ਕੇ ਮਾਮਲਾ ਨਿਬੜ ਗਿਆ ਸੀ ਪੰਚਾਇਤ ਦੇ ਵਿੱਚ ਜਾ ਕੇ, ਤੇ ਅਸੀਂ ਤੋਰਤਾ ਸੀਗਾ।
ਇੱਕ ਮਿੰਟ ਜੀ।
ਹੁਣ ਲਾਸਟ ਫਿਰ ਜਦੋਂ ਵੀਰਵਾਰ ਦੀ ਗੱਲ ਹੈ, ਵੀਰਵਾਰ ਨੂੰ ਇਹਨਾਂ ਦੇ ਮੇਰੀ ਸਿਸਟਰ ਹੈ, ਵਿਸ਼ਾਲ ਮੈਗਾ ਮਾਰਟ 'ਚ ਜੋਬ ਕਰਦੀ ਸੀਗੀ, ਠੀਕ ਹੈ। ਉਹਨਾਂ ਦੀ ਕੋਈ ਫਰੈਂਡਸ਼ਿਪ ਹੋ ਗਈ ਸੀ ਕਿਸੇ ਮੁੰਡੇ ਨਾਲ, ਗੱਲਬਾਤ ਸੀਗੀ, ਫਰੈਂਡਸ਼ਿਪ ਸੀ।
ਮੁੰਡਾ ਕਿੱਥੋਂ ਦਾ ਸੀਗਾ ਜੀ?
ਉੱਥੋਂ ਦਾ ਹੀ ਸੀ, ਮੈਗਾ ਮਾਰਟ 'ਚ ਲੱਗਿਆ ਹੋਇਆ,
ਨਹੀਂ, ਪਿੱਛੋਂ
ਬੁੱਝ ਮਾਰਦਾ, ਠੀਕ ਹੈ।
ਅੱਛਾ ਜੀ,
ਉਹਨਾਂ ਗੱਲਬਾਤ ਸੀਗੀ, ਚਲੋ ਹੋ ਜਾਂਦੀ ਹੈ, ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਬਿਲਕੁਲ ਠੀਕ ਹੈ ਜੀ,
ਬਟ ਸਹੁਰਾ ਪਰਿਵਾਰ ਨੇ ਕੁਛ ਨਹੀਂ ਸੁਣੀ, ਉਹਨਾਂ ਨੇ ਘਰੋਂ ਕੱਢਤਾ। ਕਹਿੰਦੇ ਜੀ ਅਸੀਂ ਰੱਖਣੀ ਨਹੀਂ ਗੀ, ਸਾਨੂੰ ਤਲਾਕ ਚਾਹੀਦਾ। ਕੁੜੀ ਨੇ ਫੋਨ ਕਰਤਾ, ਪ੍ਰਧਾਨ ਜੀ ਨੂੰ ਫੋਨ ਕੀਤਾ ਜਿਹੜੇ ਸਾਡੇ ਵਿੱਚ ਪਾਏ ਸੀਗੇ, ਕਿ ਅਸੀਂ ਸੁਲਾਹ ਕਰਨ ਨੂੰ ਤਿਆਰ ਹਾਂ, ਮੈਂ ਹੱਥ ਗੋਡੇ ਰਗੜਨ ਨੂੰ ਤਿਆਰ ਹਾਂ, ਆਇੰਦਾ ਇਹ ਗਲਤੀ ਨਹੀਂ ਹੋਏਗੀ।
ਠੀਕ ਹੈ।
ਬਟ ਸਹੁਰਾ ਪਰਿਵਾਰ ਕਹਿੰਦਾ ਨਹੀਂ, ਅਸੀਂ ਤਲਾਕ ਹੀ ਲੈਣਾ। ਇਸ ਚੀਜ਼ ਤੋਂ ਡਿਪਰੈਸ਼ਨ 'ਚ ਹੋ ਕੇ ਅੱਜ ਉਹ ਆਪਣੀ ਬੇਟੀ ਨੂੰ ਵੀ ਮਿਲ ਕੇ ਆਈ ਸੀ, ਬ੍ਰਹਮਰਿਸ਼ੀ ਸਕੂਲ ਦੇ ਵਿੱਚ ਸੁਬਾਹ ਗਈ ਹੈ, ਨਾਲ ਮੇਰੇ ਗਈ, ਮਿਲ ਕੇ ਆਈ ਹੈ, ਬੇਟੇ ਦੇ ਮੂੰਹ ਪਿੱਛੇ ਹੋ ਕੇ ਗਈ ਹੈ, ਠੀਕ ਹੈ।
ਅੱਛਾ, ਸਵੇਰੇ ਮਿਲ ਕੇ ਆਈ ਹੈ।
ਉਹਨੂੰ ਸੀਗਾ ਕਿ ਮੇਰਾ ਘਰ ਵਸ ਜੇ, ਮੇਰਾ ਨਾਂ ਵੀ, ਪਰ ਜਦੋਂ ਉਹਨਾਂ ਨੇ ਇਨਕਾਰ ਕਰਤਾ ਉਹਦਾ ਮਨ ਟੁੱਟ ਗਿਆ, ਜ਼ਿੰਦਗੀ ਤੋਂ ਜੀਣ ਦਾ ਸਹਾਰਾ ਮੁੱਕ ਗਿਆ ਉਹਦਾ। ਅਤੇ ਉਹ ਸਾਨੂੰ ਕਹਿ ਕੇ ਗਈ ਸੀ ਮੈਂ ਮੈਗਾਮਾਰਟ ਚੱਲੀ ਹਾਂ 9:50 'ਤੇ, ਠੀਕ ਹੈ। ਉਹ ਸਿੱਧਾ ਨਹਿਰ 'ਤੇ ਚਲੀ ਗਈ, ਆਪਣੀ ਭਾਬੀ ਨੂੰ ਫੋਨ ਕਰਦੀ ਹੈ ਕਿ ਮੈਂ ਮਰਨ ਲੱਗੀ ਹਾਂ। ਅਸੀਂ ਨਾਲ ਦੇ ਨਾਲ ਭੱਜੇ ਦੌੜੇ, ਕੋਈ ਖੇੜੇ ਨਾਲ ਜੇ ਸ਼ੂਗਰ ਮਿਲ ਨਹਿਰ ਉੱਥੇ ਵੀ ਗਏ ਆ, ਹਨੂੰਮਾਨਗੜ੍ਹ ਨਹਿਰ 'ਤੇ ਵੀ ਗਏ, ਸਾਰੇ ਪਾਸੇ ਘੁੰਮਿਆ, ਨਹੀਂ ਮਿਲੇ। ਬਟ ਉਹ ਉਸ ਤੋਂ ਅੱਗੇ ਕੌਂਫੀ ਸਕੂਲ ਦੇ ਨਾਲ ਜਿਹੜੀ ਛੋਟੀ ਨਹਿਰ ਜਾਂਦੀ ਇੱਕ, ਉਹਦੇ ਵਿੱਚ ਉੱਥੇ ਨੁੱਕੜ 'ਤੇ ਉਹਦੀ ਐਕਟਿਵਾ ਮਿਲੀ, ਠੀਕ ਹੈ। ਉੱਥੇ ਸਾਰਾ ਕੁਝ ਸਮਾਨ ਮਿਲਿਆ।
ਕੀ ਮੰਗ ਕਰਦੇ ਹੋ ਹੁਣ? ਕਿੰਦੇ ਕਿੰਦੇ
ਮੰਗ ਇਹੀ ਕਰਦੇ ਹਾਂ ਜੀ, ਇਨਸਾਫ ਦਿੱਤਾ ਜਾਵੇ, ਜਿਹੜੇ ਜਿਹੜੇ ਵਿੱਚ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਦੋਸ਼ੀ ਕਿਹਨੂੰ ਕਿਹਨੂੰ ਮੰਨਦੇ ਹੋ ਤੁਸੀਂ ਇਸ ਮਾਮਲੇ 'ਚ?
ਸਹੁਰਾ ਪਰਿਵਾਰ ਦੋਸ਼ੀ ਹੈ ਜੀ, ਜਿਹੜੇ ਮੁੰਡੇ ਨਾਲ ਫਰੈਂਡਸ਼ਿਪ ਸੀ ਉਹ ਵੀ ਦੋਸ਼ੀ ਹੈ। ਜੇ ਉਹ ਨਾ ਇਹ ਕਦਮ ਜੇਕਰ ਕੁੜੀ ਨੇ ਕੀਤਾ ਤਾਂ ਉਹ ਨਾ ਕੁਝ ਕਰਦਾ ਤਾਂ ਨਾ ਕੁਝ ਹੁੰਦਾ ਇਹ ਚੀਜ਼।
ਇਹਦੀ ਮੰਦਭਾਗੀ ਖਬਰ ਸੁਣ ਕੇ ਸਹੁਰਾ ਪਰਿਵਾਰ ਇੱਥੇ ਪਹੁੰਚਿਆ ਜਾਂ ਕੋਈ ਪਹੁੰਚਿਆ?
ਨਹੀਂ ਪਹੁੰਚਿਆ ਜੀ, ਕੋਈ ਵੀ ਨਹੀਂ ਪਹੁੰਚਿਆ। ਤੇ ਮੈंने ਕਿਹਾ ਕਿ ਅਸੀਂ ਫੋਨ ਲਾਇਆ ਤੇ ਫੋਨ ਵੀ ਸਵਿਚ ਆਫ, ਮੁੰਡੇ ਦਾ ਫੋਨ ਵੀ ਸਵਿਚ ਆਫ ਹੈ।
ਅੱਛਾ, ਕੋਈ ਪਰਿਵਾਰ ਨਹੀਂ ਪਹੁੰਚਿਆ।
ਕੋਈ ਵੀ ਪਰਿਵਾਰਿਕ ਮੈਂਬਰ ਨਹੀਂ ਪਹੁੰਚਿਆ। ਜੇ ਉਹ ਸੱਚੇ ਹੁੰਦੇ, ਜੇ ਉਹ ਰਿਸ਼ਤਾ ਨਿਭਾਉਣਾ ਚਾਹੁੰਦੇ ਹੁੰਦੇ ਤੇ ਉਹ ਪਹੁੰਚਦਾ ਤਾਂ ਜ਼ਰੂਰ ਇੱਕ ਵਾਰੀ।
ਜੀ
ਖਬਰ ਤਾਂ ਇਹ ਤਾਂ ਹੈ ਨਹੀਂ ਕਿਸੇ ਨੂੰ ਮਿਲੀ ਨਹੀਂ, ਜੇ ਮੀਡੀਆ ਨੂੰ
ਜੀ ਜੀ
ਬਿਲਕੁਲ ਜੀ, ਬਿਲਕੁਲ
ਮਿਲੀ ਹੈ, ਜੇ ਮੀਡੀਆ ਆ ਸਕਦੀ ਹੈ ਤਾਂ ਸਹੁਰਾ ਪਰਿਵਾਰ ਦਾ ਕੋਈ ਮੈਂਬਰ ਤਾਂ ਆ ਸਕਦਾ ਨਾ ਪੁੱਛਣ ਵਾਸਤੇ ਕਿ ਬਈ ਕਿਉਂ ਹੋਇਆ, ਕਿਵੇਂ ਹੋਇਆ।
ਬਿਲਕੁਲ ਜੀ।
ਕੋਈ ਵੀ ਨਹੀਂ ਆਇਆ ਜੀ।
ਠੀਕ ਹੈ।
ਅਸੀਂ ਜੋ ਹੈ ਅਸੀਂ ਆਪਦੇ ਵੱਲੋਂ ਸਭ ਕੁਝ ਭੱਜ ਨੱਠ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਸਹੁਰੇ ਪਰਿਵਾਰ ਤੋਂ ਕੋਈ ਵੀ ਨਹੀਂ ਆਇਆ।
ਸੰਭਾਲੇਗਾ।
ਮੇਰੇ ਮਾਂ ਮਿਲ ਕੇ ਆਈ ਉਹਨੂੰ ਅੱਜ ਸਕੂਲ।
ਸਵੇਰੇ ਉਹਨੂੰ ਮਾਂ ਮਿਲ ਗਈ, ਉਹਦੀ ਕੀ ਜ਼ਿੰਦਗੀ ਸੀ ਬੱਚੇ ਦੀ। ਮੈਂ ਸਭ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਐਨੇ ਨੈਗੇਟਿਵ ਨਾ ਹੋ ਵੀ ਤੁਹਾਨੂੰ ਸੁਸਾਈਡ ਕਰਨੀ ਪਵੇ, ਲੜਾਈ ਝਗੜੇ ਕਰਨੇ ਪੈਣ। ਪਲੀਜ਼ ਨੈਗੇਟਿਵ ਨਾ ਹੋ। ਜੇ ਤੁਹਾਡੀ ਕੋਈ ਗੱਲ ਨਹੀਂ ਸੁਣਦਾ, ਤੁਸੀਂ ਸਾਡੇ ਮੀਡੀਆ ਖੜਾ ਹੈ, ਅਸੀਂ ਖੜੇ ਹਾਂ, ਸਾਡੇ ਕੋਲ ਜਦੋਂ ਮਰਜ਼ੀ ਆ ਜਾਓ, ਅਸੀਂ ਤੁਹਾਡੀ ਮਦਦ ਕਰਨ ਨੂੰ।
ਦਿਲਬਾਗ ਚੰਦ ਸਾਨੂੰ ਰਾਮਚੰਦ।
ਹਾਂਜੀ।
ਅਸੀਂ ਸਟ੍ਰੀਟ ਨੰਬਰ 3 4 4 ਨੰਬਰ ਆਨੰਦ ਨਗਰੀ।
ਆਨੰਦ ਨਗਰੀ ਚ ਰਹਿੰਦੇ ਹੋ? ਹਾਂਜੀ।
ਹਾਂਜੀ, ਅਬੋਹਰ ਚ ਰਹਿੰਦੇ, ਜ਼ਿਲ੍ਹਾ ਫਾਜ਼ਿਲਕਾ।
ਕੀ ਗੱਲ ਹੋਈ? ਕੁੜੀ ਨੂੰ ਕਦੋਂ ਵਿਆਹਿਆ ਸੀ, ਕਿਹਦੇ ਨਾਲ ਵਿਆਹਿਆ ਸੀਗਾ ਜੀ?
ਅਸੀਂ 10 ਮਈ 1994 ਨੂੰ, ਨਹੀਂ, 10 ਜੁਲਾਈ 1994 ਦਾ ਡੇਟ ਆਫ ਬਰਥ ਹੈ ਜੀ।
ਹਾਂਜੀ, ਕੋਈ ਗੱਲ ਨਹੀਂ।
10 ਮਈ 2017 ਨੂੰ ਨਿਖਿਲ ਦੇ ਨਾਲ ਵਿਆਹ ਸੀ। ਨਿਖਿਲ ਦੇ ਪਿਓ ਨਾਲ ਪਵਨ ਕੁਮਾਰ ਪੁਰੂਚ।
ਪੁੰਛੀ।
ਪਵਨ ਕੁਮਾਰ ਪੁੰਛੀ ਉਰਫ ਬਿੱਟੂ ਪੁੰਛੀ।
ਹਾਂਜੀ, ਇਹਨਾਂ ਨਾਲ ਵਿਆਹਿਆ ਸੀ।
ਇਹਨਾਂ ਦਾ।
ਕੀ ਹੈ ਜੀ, ਕੀ ਗੱਲ ਹੋਈ ਹੈ? ਲੜਕੀ ਇੱਕ ਹਫ਼ਤਾ ਪਹਿਲਾਂ ਆਦਾ ਸਸੁਰਾਲ ਛੱਡ ਕੇ ਤੁਹਾਡੇ ਕੋਲ ਮਾਇਕੇ ਆ ਗਈ।
ਇਹ ਵੀਰਵਾਰ ਆਈ ਸੀ ਜੀ।
ਹਾਂਜੀ।
ਹੈ ਨਾ।
ਆਈ ਕਿਉਂ ਜੀ? ਕੀ ਕਾਰਨ ਕੀ ਰਿਹਾ ਜੀ?
ਇਹ ਤੰਗ ਕਰਦੇ ਸੀ ਜੀ, ਕਹਿੰਦੇ ਤਲਾਕ ਦੇਣਾ।
ਕਾਰਨ ਕੀ ਸੀ ਤਲਾਕ ਕਾਰਨ ਦਾ? ਇੱਕ ਵਜ੍ਹਾ ਜਾਣੀ ਜਾ ਰਹੀ ਹੈ ਵੀ ਕਿਸੇ ਲੜਕੇ ਨਾਲ ਇਹਦੀ ਕੋਈ ਦੋਸਤੀ ਸੀ ਜਾਂ ਨਾਲ ਕੰਮ ਕਰਦਾ ਸੀ, ਉਹ ਕੀ ਕਹਾਣੀ ਹੈ ਜੀ? ਵਿਸਤਾਰਪੂਰਵਕ ਦੱਸੋਗੇ ਤਾਂ ਹੀ ਪੁਲਿਸ ਕੋਈ ਕਾਰਵਾਈ ਕਰ ਪਾਏਗੀ।
ਉਹ ਐ ਜੀ, ਪਹਿਲੇ ਉਹ ਗੁੱਡੇ ਕਹਿੰਦੇ ਵੀ ਮੁੰਡਾ ਕਿਸੇ ਕੁੜੀ ਨੂੰ ਫੋਨ ਕਰਦਾ ਸੀ।
ਠੀਕ ਹੈ ਜੀ।
ਹਾਂਜੀ, ਨਿਖਿਲ।
ਮੁੰਡਾ ਕਿੱਥੋਂ ਦਾ ਜੀ? ਅੱਛਾ ਜੀ, ਨਿਖਿਲ ਕਹਿੰਦਾ।
ਐਂ ਤਾਂ ਘਰ ਵਾਲਾ ਹਾਂਜੀ। ਨਿਖਿਲ ਪਿਆ ਫੋਨ ਕਰਦਾ ਸੀਗਾ।
ਅੱਛਾ ਜੀ, ਠੀਕ ਹੈ।
ਹਾਂ, ਉਹ ਕਹਿੰਦੇ ਬਾਅਦ ਚ ਮੈਂ ਸਟੈਪ ਜਾ ਗਿਆ, ਬਾਅਦ ਚ ਇਹਨੇ ਉਹਦੇ ਨਾਲ ਕੋਈ ਫੋਨ ਫੋਨ ਕਰਦੀ ਹੋਣੀ।
ਠੀਕ ਹੈ।
ਹਾਂਜੀ, ਗੁਰਸਾਹਿਬ ਸਿੰਘ, ਵਿਲੇਜ ਬੁਰਜ ਮੁਹਾਰ।
ਇੱਕ ਮਿੰਟ ਜਤਿਨ, ਬੁਰਜ ਮਾਰਦਾ ਮੁੰਡਾ?
ਹਾਂ।
ਕੀ ਨਾਮ ਕੀ ਹੁੰਦਾ ਜੀ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ। ਕੀ ਵਿਆਹਿਆ ਉਹ ਮੁੰਡਾ ਜੀ?
ਆ ਵਿਆਹ ਜੀ, ਤਿੰਨ ਬੱਚੇ ਉਹਦੇ।
ਤਿੰਨ ਬੱਚੇ ਹੈ।
ਹਾਂ।
ਉਹ ਕੁੜੀ ਨੂੰ ਕੀ ਤੰਗ ਕਰ ਰਿਹਾ ਸੀਗਾ?
ਹਾਂ, ਤਾਂ
ਕਦੋਂ ਤੋਂ ਤੰਗ ਕਰ ਰਿਹਾ ਸੀਗਾ ਜੀ?
ਉਹ ਵੀ ਆ 3-4 ਮਹੀਨੇ ਕਹਿੰਦੇ।
ਇਹ ਮੁੰਡਾ ਵੀ ਉਹ ਤੁਹਾਡੀ ਕੁੜੀ ਦੇ ਨਾਲ ਕੰਮ ਕਰਦਾ? ਗੁੜੀਆ ਕੰਮ ਕਿੱਥੇ ਕਰਦੀ ਸੀਗੀ?
ਇਹ ਵਿਸ਼ਾਲ ਮੈਗਾ ਮਾਰਟ।
ਤੇ ਉਹ ਮੁੰਡਾ ਵੀ ਉੱਥੇ ਕੰਮ ਕਰਦਾ?
ਹਾਂਜੀ, ਉੱਥੇ ਕਰਦੇ।
ਤੇ ਹੁਣ ਕੀ ਫਿਰ ਲਾਸਟ 'ਤੇ ਕੀ ਕਹਾਣੀ ਕੀ ਹੋਈ ਸਹੁਰਿਆਂ ਵੱਲੋਂ ਜਿਹੜਾ ਕਿ ਫਿਰ ਕੁੜੀ ਨੂੰ ਵਾਪਸ ਆਉਣਾ ਪਿਆ?
ਇਹਨਾਂ ਕੋਲ ਰਿਕਾਰਡਿੰਗ ਰਿਕੋਰਡਿੰਗ ਹੈਗੀ ਇਹਨਾਂ ਕੋਲ। ਹਾਂ, ਇਹ ਕਹਿੰਦੇ ਅਸੀਂ ਤੇ ਰੱਖਣੀ ਨਹੀਂ ਤਲਾਕ।
ਅੱਛਾ ਜੀ। ਅੱਛਾ, ਪੁੰਛੀ ਸਹੁਰਾ ਪਤੀ ਕਹਿੰਦਾ ਨਹੀਂ ਰੱਖਣਾ ਸਹੁਰਾ ਪਰਿਵਾਰ?
ਪਤੀ ਵੀ ਕਹਿੰਦਾ, ਸਹੁਰੇ ਵੀ ਕਹਿੰਦਾ, ਸੱਸ ਵੀ ਕਹਿੰਦੀ, ਸਾਰੇ ਕਹਿੰਦੇ।
ਨਹੀਂ ਰੱਖਣੀ ਅਸੀਂ।
ਮੁੰਡਾ ਕਹਿੰਦਾ ਮੇਰੇ ਮਰਨ ਤੋਂ ਬਾਅਦ ਆ ਸਕਦੀ ਹੈ, ਜਿੰਦਾ ਨਹੀਂ ਆ ਸਕਦੀ।
ਬਾਈ ਜਾ ਰਹੇ ਹੋ, ਜਾ ਰਹੇ ਹੋ, ਵੇਟ ਕਰੋ ਯਾਰ, ਵੇਟ ਕਰੋ, ਲਾਈਵ ਚੱਲਣਾ ਪਿਆ।
ਅੱਛਾ।
ਹਾਂਜੀ, ਤੇ ਮੁੰਡਾ ਕਹਿੰਦੇ ਕਿ ਬੱਚਾ ਜੀ ਬੇਟਾ ਸ਼ਿਵਾਂਸ਼।
ਹਾਂਜੀ। ਹਾਂਜੀ।
ਹਾਂਜੀ, 5 ਸਾਲ ਦਾ ਹੈ।
ਹਾਂਜੀ।
ਤੇ ਉਹਨੂੰ ਕਹਿੰਦੇ ਲੈ ਜਾਣਾ ਲੈ ਜਾ, ਅੱਜ ਲੈ ਜਾਣਾ ਲੈ ਜਾ, ਉਸ ਦਿਨ ਤਾਂ ਲੈ ਨਹੀਂ ਹੈ।
ਠੀਕ ਹੈ ਜੀ।
ਹਾਂਜੀ, ਤੇ ਬਾਅਦ ਚ ਨਾ ਅਸੀਂ ਮਿਲਣ ਦੇਣਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਕਿਹਦੇ ਕਿਹਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ ਪੁਲਿਸ ਤੋਂ ਜੀ?
ਇਹ ਕਹਿੰਦੇ ਸਾਰੇ ਪਰਿਵਾਰ ਤੋਂ ਇੱਕ ਉਹ ਮੁੰਡੇ ਤੋਂ ਵੀ, ਗੁਰਸਾਹਿਬ ਸਿੰਘ ਤੋਂ ਵੀ, ਉਹਦੇ ਵੀ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦੀ ਹੋਣੀ ਚਾਹੀਦੀ, ਤੇ ਸਾਰੇ ਜਿਹੜੇ ਤੰਗ ਕਰਨ ਵਾਲੇ।
ਹਾਂਜੀ। ਮੁੰਡੇ ਤੇ ਕਾਰਵਾਈ ਦੀ ਮੰਗ ਕਰਦੇ ਹੋ? ਗੁਰਸਾਹਿਬ ਸਿੰਘ ਤੇ। ਤੰਗ ਕਰਨ ਵਾਲੇ ਸਾਰੇ ਸੀ, ਉਹਨਾਂ ਤੋਂ ਦੁਖੀ ਸੀ। ਅੱਜ ਸਵੇਰੇ ਡਿਊਟੀ ਤੇ ਗਈ ਸੀ ਜੀ ਗੁੜੀਆ?
ਇਹ 9:50 ਦੇ ਘਰੋਂ ਗਈ ਸਾਡੇ।
ਹਾਂਜੀ।
ਹਾਂਜੀ, ਤੇ ਕਹਿੰਦੇ ਮੈਂ ਕੱਲ੍ਹ ਵੀ ਡਿਊਟੀ ਤੇ ਗਈ ਸੀਗੀ, ਪਹਿਲਾਂ ਨਹੀਂ ਗਈ।
ਹਾਂਜੀ। ਪਹਿਲਾਂ ਨਹੀਂ ਗਈ ਗੀ, ਕੱਲ 2 ਦਿਨ ਤੋਂ ਜਾ ਰਹੀ ਸੀਗੀ।
ਹਾਂਜੀ, ਹਾਂ, ਕੱਲ੍ਹ ਗਈ ਹੈ ਜੀ।
ਅੱਜ ਤੁਹਾਨੂੰ ਕਦੋਂ ਫੋਨ ਆਇਆ ਸੀ ਵੀ ਲੜਕੀ ਨੇ ਇਸ ਤਰ੍ਹਾਂ ਦਾ ਕਦਮ ਉਠਾ ਲਿਆ?
ਇਹ ਜੀ ਉੱਥੇ ਨਹਿਰ 'ਤੇ ਜਾ ਕੇ ਕਹਿੰਦੀ ਆਪਣੇ ਪਾਪੇ ਨੂੰ, ਮੇਰੇ ਬੇਟੇ ਦੀ, ਕਹਿੰਦੀ ਮੈਂ ਮਰਨ ਲੱਗੀ। ਹੋ ਗਿਆ ਪਾਗਲ ਹੀ ਹਾਂ। ਇੱਕ ਮਿੰਟ ਇੰਨੀ ਗੱਲ ਹੋਈ ਏ, ਬਸ ਉਹਨੇ ਬੰਦ ਕਰ ਦਿੱਤਾ।
ਫੋਨ ਬੰਦ ਹੋ ਗਿਆ ਤੇ ਉਹਦੇ ਫੋਨ ਬੰਦ ਸੀ ਉਸ ਤੋਂ ਬਾਅਦ।
ਹਾਂਜੀ। ਹਾਂ, ਤੇ ਸਾਨੂੰ ਇਹ ਨਹੀਂ ਪਤਾ ਲੱਗਾ ਕਿਹੜੀ ਨਹਿਰ ਤੇ ਕੀ ਹੈ। ਅਸੀਂ ਸਾਰਾ ਉੱਥੇ ਬਹੁਤ ਪਹਿਲਾਂ ਅਸੀਂ ਇੱਧਰ ਹੀ ਗਏ, ਵੱਡੀ ਪੱਕੀ ਨਹਿਰ।
ਹਾਂਜੀ।
ਹਾਂਜੀ, ਸ਼ੂਗਰ ਮਿਲ ਵਾਲੀ, ਉੱਥੇ ਦੇਖਿਆ। ਉਹ ਤੋਂ ਪਹਿਲਾਂ ਲੰਗਰ ਖੜਿਆ ਨਹਿਰ 'ਤੇ ਦੇਖਿਆ, ਉਦੋਂ ਅੱਗੇ ਅਸੀਂ ਨਹੀਂ ਗਏ। ਤੇ ਉਹ ਤੋਂ ਬਾਅਦ ਆ ਗਏ ਜਿਹੜਾ ਬਾਲਾ ਜੀ ਰਾਮ ਕੋਲ ਨਹਿਰ ਹੈ ਨਾ ਜਿਹੜੀ,
ਮਲੂਕਪੁਰ।
ਮਲੂਕਪੁਰਾ, ਮਲੂਕਪੁਰਾ ਡਿਸਟ੍ਰੀਬਿਊਟਰੀ।
ਹਾਂਜੀ ਹਾਂਜੀ।
ਹਾਂਜੀ, ਉੱਥੇ ਵੀ ਦੇਖ ਗਏ ਹਾਂ।
ਕੀ ਨਾਮ ਕੀ ਲੜਕੀ ਦਾ?
ਮੁੰਡੇ ਤੋਂ ਫੋਟੋ, ਬਿੱਟੂ ਫੋਟੋ ਕਢਾਈ ਮੁੰਡੇ ਤੋਂ ਕੁੜੀ ਦੀ। ਆਨੰਦ ਨਗਰੀ ਦੀ ਸਵੇਰੇ ਨਹਿਰ ਚ
ਸਭ ਤੋਂ ਵੱਡੀ ਗੱਲ ਹੈ ਵੀ ਅਬੋਹਰ ਸ਼ਹਿਰ ਵਾਸਤੇ ਇੱਕ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਅਸੀਂ ਵੀ ਬਹੁਤ ਜ਼ਿਆਦਾ ਜਵਾਨ ਲੜਕੀ ਹੈ ਜਿਹਨੇ ਕਿ ਛਲਾਂਗ ਲਗਾਈ। ਬਹੁਤ ਹੀ ਅਸੀਂ ਇਹਨੂੰ ਕਹਾਂਗੇ ਵੀ ਬਹੁਤ ਦੁਰਭਾਗਿਆ ਹੈ ਮਾਂ ਪਿਓ ਦਾ, ਪਰਿਵਾਰ ਦਾ, ਬਹੁਤ ਦੁਰਭਾਗਿਆ ਕਿ ਗਿਣਤੀ ਕਹਿ ਸਕਦੇ ਹਾਂ ਅਸੀਂ। ਲੇਕਿਨ ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਲੜਕੀ ਨੇ ਫਾਜ਼ਿਲਕਾ ਰੋਡ ਤੇ ਨਹਿਰ 'ਚ ਛਲਾਂਗ ਲਗਾਤੀ ਹੈ ਤੇ ਸੰਸਥਾ ਸਾਡੀ ਨਰਸ ਸੇਵਾ ਨੈਣ ਸੇਵਾ ਟੀਮ ਉੱਥੇ ਤੇ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ ਤੇ ਲੜਕੀ ਦੀ ਡੈੱਡ ਬੋਡੀ ਕੱਢ ਕੇ ਸਰਕਾਰੀ ਹਸਪੀਟਲ 'ਚ ਰਖਾ ਦਿੱਤਾ ਗਿਆ ਹੈ। ਲੜਕੀ ਦੀ ਉਮਰ 30 ਸਾਲ ਦੀ ਹੈ, ਜੋ ਵਿਵਾਹਿਤ ਹੈ ਔਰ ਇੱਕ ਬੇਟਾ ਉਹਨਾਂ ਕੋਲੋਂ।
ਬੇਟਾ ਹੈ।
ਇੱਕ ਬੇਟਾ ਹੈ 5-6 ਸਾਲ ਦਾ।
ਕਿਹੜੀ ਪੁਲਿਸ ਕਾਰਵਾਈ ਕਰ ਪਹੁੰਚੀ ਹੈ ਜੀ?
ਇਹ ਪਤਾ ਨਹੀਂ ਪੂਰਾ ਲੱਗਿਆ ਜੀ, ਲਾਸ਼ ਆਉਣ ਤੇ ਪਤਾ ਲੱਗੂਗਾ। ਠੀਕ ਹੈ ਜੀ, ਲਾਸ਼ ਆ ਚੁੱਕੀ ਹੈ ਤੇ ਹਸਪਤਾਲ ਵਿੱਚ।
ਲੜਕੀ ਦਾ ਕੀ ਨਾਮ ਹੈ ਜੀ, ਕਿੱਥੋਂ ਦੀ ਵਾਸੀ ਹੈ?
ਹਰਪ੍ਰੀਤ ਆ, ਆਨੰਦ ਨਗਰੀ ਦੀ।
ਆਨੰਦ ਨਗਰੀ ਦੀ।
ਅਜੇ ਇਹਨਾਂ ਦੇ ਸਾਨੂੰ ਬਿਆਨ ਲਿਖਾਉਣ।
ਲਾਪਤਾ ਕੰਪਲੇਂਟ ਆਈ, ਕੀ ਕੰਪਲੇਂਟ ਦਾ ਸਿਟੀ 1
ਅਜੇ ਤਾਂ ਸਾਨੂੰ ਮੈਸੇਜ ਆਇਆ ਸੀ ਕੋਈ ਗੇਟ ਤੋਂ।
ਅੱਛਾ ਜੀ।
ਤੇ ਅਜੇ ਡੈੱਡ ਬੋਡੀ ਲਿਆ ਕੇ ਰੱਖੀ ਹੈ, ਵਾਰਸ ਹੁਣ ਸਾਡੇ ਕੋਲੇ ਪਹੁੰਚੇ, ਇਹਨਾਂ ਦੇ ਬਿਆਨ ਲਿਖਦੇ, ਜੋ ਲਿਖਾਉਣਗੇ ਉਹ ਕਾਰਵਾਈ ਕਰ।
ਠੀਕ ਹੈ ਸਰ।
ਠੀਕ ਹੈ ਜਨਾਬ।
ਇਹ ਸੀਗੇ।
ਦੁਪਹਿਰ ਦੇ ਵੇਲੇ ਇੱਕ ਲੜਕੀ ਦੀ ਲਾਸ਼ ਮਿਲੀ ਹੈਗੀ ਇੱਥੋਂ ਜੀ।
ਜੀ।
ਸੰਬੰਧੀ ਮੌਕੇ ਤੇ ਆਏ ਆ ਜੀ। ਇਹ ਵਕੂਆ ਬਣਦਾ ਸਿਟੀ 1 ਅਬੋਹਰ ਦਾ ਜੀ, ਨੋਟ ਕਰਾਤਾ ਜੀ।
ਜੀ। ਜੀ।
ਉਹ ਅੱਗੇ ਕਾਰਵਾਈ ਕਰ ਰਹੇ।
ਨਾਮ ਨੂਮ ਕੀ ਹੈ? ਲੜਕੀ ਕਿੱਥੋਂ ਦੀ ਹੈ ਸਰ?
ਇਹ ਲੜਕੀ ਅਬੋਹਰ ਹੈ, ਆਨੰਦ ਨਗਰੀ ਦੀ ਜੀ।
ਜੀ।
ਇੱਕ ਕੁੜੀ ਹਰਪ੍ਰੀਤ ਕੌਰ ਹੈ ਜੀ, ਹਰਪ੍ਰੀਤ ਕੱਲਾ ਨਾਂ ਜਾਂਦਾ ਜੀ।
ਜੀ।
ਹਰਪ੍ਰੀਤ ਕੱਲਾ ਜੀ। ਇਹ ਨਿਖਲ ਲੜਕਾ ਹੈ, ਉਹਦੇ ਨਾਲ ਸ਼ਾਦੀशुਦਾ ਸੀਗੇ ਜੀ। ਉਹ ਘਰ 'ਚ ਗੱਲ ਹੋਈ ਇਹਦੇ ਕਰਕੇ ਅੱਜ ਇਹ ਭਾਣਾ ਵਾਪਰਿਆ ਜੀ।
ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ?
ਇਹਦੀ 30 ਸਾਲ ਉਮਰ ਹੈ ਤਕਰੀਬਨ ਜੀ।
ਠੀਕ ਹੈ। ਕੋਈ ਬੱਚਾ ਬੱਚਾ ਵੀ ਹੈ ਸਰ ਇਹਨਾਂ ਦਾ?
ਹਾਂ, ਇੱਕ ਲੜਕਾ 5 ਸਾਲ ਦਾ ਇਹਨਾਂ ਕੋਲ ਜੀ।
ਹੁਣ ਕੀ ਕਾਰਵਾਈ ਹੋਏਗੀ ਸਰ?
ਇਹ ਹੁਣ ਸਿਟੀ 1 ਨਾਲ ਕਾਰਵਾਈ ਕਰ ਰਹੇ ਜੀ, ਜੋ ਬਿਆਨ ਲਿਖਦੇ ਆ ਜੀ, ਜੋ ਪ੍ਰੋਪਰ ਚੈਨਲ ਹੋਏਗਾ, ਜੋ ਸਭ ਅਸੀਂ ਕਰਾਂਗੇ।
Dead body.
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.